ਹਾਂਜੀ, ਸਤਿ ਸ਼੍ਰੀ ਅਕਾਲ ਜੀ। ਤੁਸੀਂ ਦੇਖ ਰਹੇ ਹੋ Gavy Chauhan Vlogs। ਤੇ ਇੱਕ ਖਬਰ ਨਾ ਸੁਣ ਕੇ ਬੜਾ ਮਨ ਨੂੰ ਦੁੱਖ ਲੱਗਿਆ। ਇੱਕ ਸੋਹਣਾ ਸੁਨੱਖਾ ਗੱਭਰੂ ਪੰਜਾਬ ਦਾ, ਨਾਭਾ ਦੇ ਪਿੰਡ ਪਾਲੀਆਂ ਦਾ ਨੌਜਵਾਨ ਸੀ ਗੁਰਵਿੰਦਰ ਸਿੰਘ, 28 ਸਾਲ ਉਹਦੀ ਉਮਰ ਸੀ, ਜਿਹੜਾ ਪਿਛਲੇ ਸਾਲ ਸਰੀ ਦੇ ਵਿੱਚ ਜਾਂਦਾ ਤੇ ਉਹਦੀ ਦਿਲ ਦਾ ਦੌਰਾ ਪੈਣ ਕਾਰਨ ਮੌਤ ਹੋ ਜਾਂਦੀ ਹੈ। ਤੇ ਜਦੋਂ ਖਬਰ ਸੁਣੀ ਨਾ, ਬੜਾ ਮਨ ਨੂੰ ਧੱਕਾ ਲੱਗਿਆ। ਧੱਕਾ ਇਸ ਕਰਕੇ ਲੱਗਿਆ, ਇੱਕ ਤਾਂ ਇਕਲੌਤਾ ਨੌਜਵਾਨ ਸੀਗਾ, ਇਕਲੌਤਾ ਪੁੱਤ ਸੀ ਆਪਦੇ ਘਰਦਿਆਂ ਦਾ। ਦੂਜੀ ਗੱਲ ਇਹ ਆ ਵੀ ਉਹਦੇ ਘਰਦਿਆਂ ਨੇ ਕਰਜ਼ਾ ਚੱਕ ਕੇ ਉਹਨੂੰ ਭੇਜਿਆ ਸੀਗਾ। ਪਹਿਲਾਂ ਉਹਦਾ ਵਿਆਹ ਕੀਤਾ, ਉਹਦੀ ਘਰ ਵਾਲੀ ਨੂੰ ਭੇਜਿਆ ਤੇ ਪਿਛਲੇ ਸਾਲ ਹੀ ਉਹ ਦਸੰਬਰ 2023 ਦੇ ਵਿੱਚ ਕਨੇਡਾ ਗਿਆ ਸੀ ਤੇ ਹੁਣ ਉਹਦੀ ਸਾਲ ਬਾਅਦ ਤਕਰੀਬਨ ਦਿਲ ਦਾ ਦੌਰਾ ਪੈਣ ਕਾਰਨ ਡੈਥ ਹੋ ਜਾਂਦੀ। ਸਾਲ ਵੀ ਨਹੀਂ ਹੋਇਆ ਸੀ ਹਜੇ ਗਏ ਨੂੰ। ਤੇ ਇਹੋ ਜਿਹੀ ਖਬਰ ਇਕੱਲੀ ਗੁਰਵਿੰਦਰ ਸਿੰਘ ਦੀ ਖਬਰ ਨਹੀਂ, ਹੋਰ ਵੀ ਖਬਰਾਂ ਦੂਜੇ ਤੀਜੇ ਦਿਨ ਚੌਥੇ ਦਿਨ ਸੁਣਨ ਨੂੰ ਮਿਲ ਜਾਂਦੀ ਆ। ਤੇ ਬਹੁਤ ਵੱਡਾ ਯਾਨੀ ਕਿ ਬਹੁਤ ਵੱਡਾ ਦੁਖਾਂਤ ਆ ਇਹ ਪੰਜਾਬ ਦੇ ਲਈ ਕਿ ਪੰਜਾਬ ਦੇ ਨੌਜਵਾਨ ਮੁੰਡੇ ਕੁੜੀਆਂ ਕਨੇਡਾ ਦੇ ਵਿੱਚ ਦਿਲ ਦਾ ਦੌਰਾ ਪੈਣ ਕਾਰਨ ਜਾਂ ਓਵਰਡੋਜ਼ ਹੋ ਕਰਕੇ ਜਾਂ ਕੋਈ ਸੁਸਾਈਡ ਕਰਕੇ ਆਪਦੀ ਜ਼ਿੰਦਗੀ ਖਤਮ ਕਰ ਰਹੇ ਆ। ਤੇ ਜ਼ਿੰਦਗੀ ਖਤਮ ਕਿਉਂ ਕਰ ਰਹੇ ਆ ਹੈ ਨਾ, ਇਹਦੇ ਪਿੱਛੇ ਵੀ ਬਹੁਤ ਸਾਰੇ ਕਾਰਨ ਆ। ਤੇ ਅੱਜ ਮੈਂ ਇੱਕ ਵੀਡੀਓ ਵੀ ਦੇਖ ਰਿਹਾ ਸੀ ਜਿਹਦੇ ਵਿੱਚ ਸਰੀ ਦੇ ਗੁਰਦੁਆਰਾ ਸਾਹਿਬ ਦੇ ਜਿਹੜੇ ਮੁੱਖ ਗ੍ਰੰਥੀ ਆ ਉਹ ਕਹਿ ਰਹੇ ਸੀਗੇ ਕਿ ਅੱਗੇ ਸਾਡੇ ਕੋਲੇ ਕੇਸ ਆਉਂਦੇ ਸੀਗੇ ਵੀ ਓਵਰਡੋਜ਼ ਹੋ ਕੇ ਡੈਥ ਹੋ ਗਈ ਆ ਜੀ, ਇਹਦੀ ਬੋਡੀ ਆਪਾਂ ਪੰਜਾਬ ਭੇਜਣੀ ਆ। ਕਹਿੰਦੇ ਹੁਣ ਸਾਡੇ ਕੋਲੇ ਸੁਸਾਈਡ ਵਾਲੇ ਕੇਸ ਵੀ ਆਈ ਜਾਂਦੇ ਆ ਵੀ ਜਿਨ੍ਹਾਂ ਨੇ ਕੰਮ ਦੀ ਵਜ੍ਹਾ ਕਰਕੇ ਡਿਪਰੈਸ ਹੋ ਕੇ ਕੰਮ ਨਹੀਂ ਮਿਲਦਾ ਗਾ, ਪੰਜਾਬ ਤੋਂ ਕਰਜ਼ਾ ਚੱਕ ਕੇ ਆਏ ਆ, ਪੈਸੇ ਪੂਰੇ ਨਹੀਂ ਹੋ ਰਹੇ ਤੇ ਸੁਸਾਈਡ ਕੀਤੀ ਆ। ਦੋ ਬਾਡੀਜ਼ ਕਹਿੰਦੇ ਸਾਡੇ ਕੋਲੇ ਹਜੇ ਭੇਜਣ ਵਾਲੀਆਂ ਪਈਆਂ ਪੰਜਾਬ।
ਸਭ ਤੋਂ ਵੱਡੀ ਜਿਹੜੀ ਇੱਕ ਦੁਖਾਂਤ ਆ ਨਾ ਉਹ ਇਹ ਆ ਬਈ ਅੱਗੇ ਸਾਡੇ ਕੋਲ ਸਿਰਫ ਓਵਰਡੋਜ਼ ਦੇ ਕੇਸ ਆਉਂਦੇ ਸੀ, ਜਿਹੜੀਆਂ ਡੈੱਡ ਬੋਡੀਆਂ ਸੀ।
ਜੀ, ਜੀ।
ਇਸ ਵੇਲੇ 4 ਡੈੱਡ ਬੋਡੀਜ਼ ਵੈਲੀ ਵਿਊ ਚ ਪਈਆਂ ਨੇ ਸਾਡੇ ਕੋਲ। ਇੱਕ ਜਾਣੀ ਆ 24 ਨੂੰ, ਉਹ ਤੇ ਹਾਂ, ਉਹ ਤੇ ਚਲੋ ਜਿਹੜਾ ਐਕਸੀਡੈਂਟ ਹੋਇਆ ਸੀ ਸਿੱਕਾ ਮੂਸ, ਜਿਹੜਾ ਤੁਹਾਨੂੰ ਪਤਾ ਟਰੱਕ ਡਿੱਗਿਆ ਸੀ, ਉਹ ਬੋਡੀ ਆ।
ਜੀ ਜੀ, ਪੰਜਾਬ। ਹਾਂਜੀ। ਹੂੰ ਹੂੰ ਜੀ।
ਪਰ ਉਹ ਤੋਂ ਬਿਨਾ ਇੱਕ ਲੜਕੀ ਦੀ ਡੈੱਡ ਬੋਡੀ ਆ, ਉਹਨੇ ਸੁਸਾਈਡ ਕੀਤੀ ਆ।
ਜੀ, ਉਹ ਬੱਚੀ।
ਇੱਕ ਓਵਰਡੋਜ਼ ਦਾ ਕੇਸ ਪਿਆ ਵਾ, ਇੱਕ ਕੱਲ ਦੇ ਸਾਡੇ ਦੁਆਲੇ ਫਿਰਦੇ ਆ ਬਈ ਉਹ ਵੀ ਸੁਸਾਈਡ ਦਾ ਕੇਸ ਆ।
ਜੀ।
ਜਿਹੜਾ ਇਹ ਰੁਝਾਨ ਚੱਲ ਪਿਆ ਨਾ, ਇਸ ਵੇਲੇ ਮੇਰੀ ਨੌਲੇਜ ਦੇ ਵਿੱਚ ਪਿਛਲੇ 2-3 ਮਹੀਨਿਆਂ ਦੇ ਵਿੱਚ 4 ਕੇਸ ਸਾਡੇ ਕੋਲ ਸਿਰਫ ਸੁਸਾਈਡ ਦੇ ਆਏ ਆ।
ਜੀ ਕੀ ਬਾਤ।
ਤੇ ਬਹੁਤ ਵੱਡਾ ਪੰਜਾਬ ਵਾਸਤੇ ਮੈਂ ਕਹਿੰਦਾ ਦੁਖਾਂਤ ਦੀ ਗੱਲ ਆ ਇਹ, ਦਰਦਨਾਕ ਘਟਨਾਵਾਂ, ਇਹ ਦਰਦਨਾਕ ਸਟੋਰੀਆਂ ਜਿਹੜੀਆਂ ਬਹੁਤ ਮਨ ਨੂੰ ਧੱਕਾ ਲੱਗਦਾ ਸੁਣ ਕੇ। ਕੱਲ੍ਹ ਮੈਂ ਗੱਲਬਾਤ ਕਰ ਰਿਹਾ ਸੀਗਾ ਕਿ ਸੁਸਾਈਡ ਦੇ ਕੇਸ ਕਨੇਡਾ ਦੇ ਵਿੱਚ ਬਹੁਤ ਵੱਧ ਚੁੱਕੇ ਆ ਅਤੇ ਹਜੇ ਮੈਂ ਉਹ ਵੀਡੀਓ ਕੰਪਲੀਟ ਕਰਕੇ ਅਪਲੋਡ ਵੀ ਨਹੀਂ ਕੀਤੇ YouTube 'ਤੇ, ਅਤੇ ਅੱਜ ਨਵੀਂ ਖਬਰ ਆ ਗਈ ਆ ਕਿ ਵਿਸ਼ਾਲ ਬਜਾਜ ਨਾਂ ਦਾ ਲੜਕਾ 27 ਸਾਲ ਦਾ ਸੀਗਾ, ਉਹਦੀ ਡੈੱਡ ਬੋਡੀ ਡੈਲਟਾ ਦੇ ਵਿੱਚੋਂ ਮਿਲੀ ਆ ਅਤੇ 15 ਸਤੰਬਰ ਤੋਂ ਉਹ ਆਪਦੇ ਕੰਮ ਤੋਂ ਲਾਪਤਾ ਸੀਗਾ ਅਤੇ ਉਹਦੇ EMPLOYER ਨੇ ਪੁਲਿਸ ਨੂੰ ਇਨਫੋਰਮ ਕੀਤਾ ਸੀ ਵੀ ਲੜਕਾ ਕੰਮ 'ਤੇ ਨਹੀਂ ਆ ਰਿਹਾ। ਉਦੋਂ ਬਾਅਦ 'ਚ ਉਹਦੀ ਭਾਲ ਜਾਰੀ ਸੀਗੀ ਅਤੇ ਹੁਣ ਉਹਦੀ ਜਿਹੜੀ ਬਾਡੀ ਮਿਲੀ ਆ 27 ਸਾਲਾ ਵਿਸ਼ਾਲ ਬਜਾਜ ਦੀ। ਅਤੇ ਅਲੈਕਸ ਫਰੇਜ਼ਰ ਬ੍ਰਿਜ ਹੈ ਕੋਈ ਵੈਨਕੂਵਰ ਦਾ, ਉਹਦੇ ਵਿੱਚ ਛਾਲ ਮਾਰ ਗਿਆ ਸੀਗਾ, ਉੱਥੋਂ ਛਾਲ ਮਾਰ ਗਿਆ ਸੀ ਉਹ। ਅਤੇ ਬਹੁਤ ਜਿਹੜੀਆਂ ਜਿਹੜੀਆਂ ਘਟਨਾਵਾਂ ਹੋ ਰਹੀਆਂ, ਬਹੁਤ ਚਿੰਤਾ ਦਾ ਵਿਸ਼ਾ, ਆਪਾਂ ਨੂੰ ਜ਼ਰੂਰ ਇਸ 'ਤੇ ਸੋਚਣਾ ਪੈਣਾ, ਇਹਦੇ 'ਤੇ ਆਪਾਂ ਨੂੰ ਵਰਕ ਕਰਨ ਦੀ ਲੋੜ ਆ ਅਤੇ ਲੋਕਾਂ ਨੂੰ ਅਤੇ ਜਿਹੜੇ ਪੇਰੈਂਟਸ ਨੂੰ ਆ, ਬੱਚਿਆਂ ਨੂੰ ਸਮਝਾਉਣ ਦੀ ਲੋੜ ਆ। ਇਹਦੇ ਵਿੱਚ ਮੈਂ ਕਹਿੰਦਾ ਸਭ ਤੋਂ ਪਹਿਲਾਂ ਮਾਪਿਆਂ ਦਾ ਕਸੂਰ ਹੈ। ਜਿਹੜੇ ਮਾਪੇ ਆਪਦੇ ਜਵਾਕਾਂ ਨੂੰ, ਇਕੱਲੇ ਕਹਿਰੇ ਜਵਾਕਾਂ ਨੂੰ, ਕੁੜੀਆਂ ਮੁੰਡਿਆਂ ਨੂੰ ਬਾਹਰ ਤੋਰਦੇ ਆ, ਉਹਨਾਂ ਦਾ ਕਸੂਰ ਆ। ਦੂਜੇ ਨੰਬਰ 'ਤੇ ਕਸੂਰ ਜਵਾਕਾਂ ਦਾ ਆਪ ਦਾ, ਜਿਹੜੇ ਆਪਦੇ ਮਾਂ ਬਾਪ ਆਪਦਾ ਜਿਹੜਾ ਸਟੇਟ ਹੈ, ਆਪਦੀ country ਛੱਡ ਕੇ ਜਾਂਦੇ ਆ, ਇੱਥੇ ਟਰਾਈ ਨਹੀਂ ਕਰਦੇ। ਮੈਂ ਤਾਂ ਇਹ ਸਮਝਦਾ ਵੀ ਰੁੱਖੀ ਮਿੱਸੀ ਖਾ ਲਓ, ਥੋੜ੍ਹੀ ਖਾ ਲਓ, ਪਰ ਆਪਦੇ ਦੇਸ਼ 'ਚ ਰਹੋ, ਆਪਦੀ ਸਟੇਟ 'ਚ ਰਹੋ ਤਾਂ ਵਧੀਆ ਗੱਲ ਆ। ਆਪਦੇ ਮਾਂ ਬਾਪ ਦੇ ਕੋਲੇ ਰਹੋ, ਉਹਨਾਂ ਦੀ ਨਜ਼ਰ 'ਚ ਰਹੋ। ਇੱਥੇ ਬਥੇਰਾ ਕੁਛ ਹੈਗਾ ਕਰਨ ਨੂੰ, ਬਹੁਤ ਵਾਰੀ ਆਪਾਂ ਡਿਸਕਸ ਕੀਤਾ। ਅਤੇ ਜਿਹੜੀਆਂ ਕਨੇਡਾ ਦੇ ਵਿੱਚ ਅਚਨਚੇਤ ਮੌਤਾਂ ਹੋ ਰਹੀਆਂ, ਉਹਨਾਂ ਦਾ ਵੀ ਆਪਾਂ ਨੂੰ ਪਤਾ ਵੀ ਕਿਉਂ ਹੋ ਰਹੀਆਂ, ਕਿਹੜੇ ਕਾਰਨ ਆ। ਬਥੇਰੀਆਂ ਵੀਡੀਓ ਤੁਸੀਂ YouTube 'ਤੇ ਚੱਕ ਕੇ ਦੇਖ ਲਓ, ਬਹੁਤ ਬੰਦਿਆਂ ਨੇ ਇਹ ਚੀਜ਼ ਨੂੰ ਡਿਸਕਸ ਕੀਤਾ। ਮੈਂ ਵੀ ਇੱਕ ਵੀਡੀਓ ਇਸ ਚੀਜ਼ 'ਤੇ ਬਣਾਈ ਸੀਗੀ ਵੀ ਜੇ ਕਨੇਡਾ ਵਿੱਚ ਹੋ ਰਹੀਆਂ ਮੌਤਾਂ ਦਾ ਸੱਚ ਆਇਆ ਸਾਹਮਣੇ, ਉਹ ਸੱਚ ਕੀ ਆ, ਉਹਦੇ ਬਾਰੇ ਵੀ ਆਪਾਂ ਡਿਟੇਲ ਨਾਲ ਡਿਸਕਸ ਕੀਤਾ। ਹੁਣ ਗੱਲ ਇਹ ਆ ਵੀ ਆਪਾਂ ਮਾਨਸਿਕਤਾ ਆਪਦੀ ਬਦਲੀਏ। ਬਹੁਤ ਕੁਛ ਆਪਾਂ ਗਵਾ ਲਿਆ, ਆਪਾਂ ਪੰਜਾਬ ਦਾ ਧਨ ਵੀ ਗਵਾ ਲਿਆ, ਆਪਾਂ ਸੋਹਣੇ ਸੁਨੱਖੇ ਮੁੰਡੇ ਕੁੜੀਆਂ ਜਿਹੜੇ ਪੰਜਾਬ ਦੇ, ਜਿਹੜੇ ਇਹਨਾਂ ਨੇ ਪੰਜਾਬ ਦੀ ਵਾਗਡੋਰ ਸਾਂਭਣੀ ਅੱਗੇ, ਉਹਨਾਂ ਦੀਆਂ ਜ਼ਿੰਦਗੀਆਂ ਨਾਲ ਵੀ ਆਪਾਂ ਖਿਲਵਾੜ ਕਰ ਰਹੇ ਹਾਂ, ਉਹਨਾਂ ਨੂੰ ਵੀ ਮੌਤ ਦੇ ਖੂਹ 'ਚ ਆਪਾਂ ਧੱਕਾ ਦੇ ਰਹੇ ਹਾਂ। ਤਾਂ ਇਸ ਚੀਜ਼ ਬਾਰੇ ਸੋਚੀਏ, ਆਪਾਂ ਮਾਨਸਿਕਤਾ ਬਦਲ ਲਈਏ। ਹੁਣ ਬਹੁਤ ਬਹੁਤ ਕੁਛ ਹੋ ਗਿਆ, ਆਪਾਂ ਸਮਝ ਲੈਣਾ ਚਾਹੀਦਾ ਜੋ ਕੁਛ ਹਾਲਾਤ ਹੈਗੇ ਆ ਹੁਣ ਬਾਹਰ, ਉਹਨਾਂ ਤੋਂ ਆਪਾਂ ਨੂੰ ਸਿੱਖਣਾ ਚਾਹੀਦਾ। ਜੇ ਆਪਾਂ ਹੁਣ ਨਾ ਸੰਭਲੇ ਤਾਂ ਫਿਰ ਬਹੁਤ ਦੇਰ ਹੋ ਜਾਊਗੀ, ਫਿਰ ਉਦੋਂ ਹੀ ਸੰਭਲਾਂਗੇ ਜਦੋਂ ਸਾਰੇ ਪਾਸਿਓਂ ਦਰਵਾਜ਼ੇ ਬੰਦ ਹੋ ਗਏ। ਹੁਣ ਮਾਨਸਿਕਤਾ ਦੀ ਗੱਲ ਕਰਦਾ ਵੀ ਲੋਕਾਂ ਦੀ ਮਾਨਸਿਕਤਾ ਕਿੰਨੀ ਅਨਪੜ੍ਹਤਾ ਉਹਨਾਂ ਦੀ ਮਾਨਸਿਕਤਾ 'ਚ। ਮੇਰੀ ਗੱਲ ਹੋਈ ਰਾਤ ਰਾਏਕੋਟ ਤੋਂ ਹੈ ਜੀਵਨ ਮੁੰਡਾ, ਉਹ 30 ਸਾਲ ਅਮਰੀਕਾ ਲਾ ਕੇ ਆਇਆ। ਉਹਦੇ ਨਾਲ ਵੀ ਮੈਂ ਇੰਟਰਵਿਊ ਕਰਨੀ ਆਉਣ ਵਾਲੇ ਦਿਨਾਂ ਦੇ ਵਿੱਚ, ਤੁਸੀਂ ਦੇਖੋਗੇ। ਉਹਦੀ ਫੋਨ ਕਾਲ ਆਈ, ਕਹਿੰਦਾ ਬਾਈ ਜੀ ਰਾਏਕੋਟ ਦੇ ਵਿੱਚ ਸਾਡੇ ਇੱਕ ਸੀਟ ਮੇਕਰ ਹੈ, ਦਰਮਿਆਨਾ ਜਿਹਾ ਦੁਕਾਨਦਾਰ ਆ, ਕੰਮ ਉਹਦਾ ਸੋਹਣਾ ਚੱਲਦਾ। ਸੀਟ ਮੇਕਿੰਗ 'ਚੋਂ ਹੀ ਉਹਨੇ ਪੈਸਾ ਕਮਾ ਕੇ 15 ਲੱਖ ਰੁਪਈਆ ਲਾ ਕੇ ਆਪਦੇ ਜਵਾਕ ਨੂੰ ਇੰਗਲੈਂਡ ਭੇਜਤਾ। ਅਤੇ ਹੁਣ ਛੋਟੇ ਨੂੰ ਜਦੋਂ ਦੁਕਾਨ 'ਤੇ ਆਉਂਦਾ, ਉਹਨੂੰ ਇਹੀ ਕਹੀ ਜਾਂਦਾ ਵੀ ਦੁਕਾਨ 'ਚ ਕੁਛ ਨਹੀਂ ਬਚਦਾ ਗਾ, ਇੱਥੇ ਤਾਂ ਆਪਾਂ ਭੁੱਖੇ ਮਰਦੇ ਹਾਂ, ਇੱਥੇ ਕਮਾਈ ਹੈ ਨਹੀਂ, ਪੰਜਾਬ 'ਚ ਲੁੱਟਾਂ ਖੋਹਾਂ, ਪੰਜਾਬ 'ਚ ਤਾਂ ਇੱਦਾਂ, ਪੰਜਾਬ 'ਚ ਉੱਦਾਂ। ਹੁਣ ਉਹਨੂੰ ਤਿਆਰ ਕਰ ਰਿਹਾ ਕਨੇਡਾ ਭੇਜਣ ਵਾਸਤੇ ਅਤੇ ਉਹ ਆਪਦੇ ਛੋਟੇ ਜਵਾਕ ਵਾਸਤੇ 25 ਲੱਖ ਲਾਉਣ ਨੂੰ ਤਿਆਰ ਹੈ। ਜਿਹੜੀ ਛੋਟੀ ਜਿਹੀ ਦੁਕਾਨ ਤੋਂ ਉਹਨੇ 15 ਲੱਖ ਕਮਾ ਕੇ ਆਪਦੇ ਵੱਡੇ ਜਵਾਕ ਨੂੰ ਇੰਗਲੈਂਡ ਭੇਜਤਾ ਅਤੇ 25 ਲੱਖ ਕਮਾ ਕੇ ਆਪਦੇ ਛੋਟੇ ਮੁੰਡੇ ਨੂੰ ਕਨੇਡਾ ਭੇਜਣ ਦੀ ਤਿਆਰੀ 'ਚ ਆ, ਉਹ ਇਹ ਗੱਲ ਕਹਿ ਰਿਹਾ ਵੀ ਇੱਥੇ ਕਮਾਈ ਹੈ ਨਹੀਂ, ਇੱਥੇ ਕੁਛ ਨਹੀਂ ਬਚਦਾ। ਜਿਹੜੇ ਬੰਦੇ ਨੇ ਛੋਟੀ ਜਿਹੀ ਦੁਕਾਨ ਤੋਂ 40 ਲੱਖ ਕਮਾ ਲਿਆ। ਇਹ ਤਾਂ ਹੈਗੀ ਆਪਣੀ ਮਾਨਸਿਕਤਾ। ਹੁਣ ਦੂਜੀ ਉਹਨੇ ਗੱਲ ਦੱਸੀ, ਇੱਕ ਰਿਟਾਇਰਡ ਬੰਦਾ, ਇਹ ਬਿਲਕੁਲ ਸੱਚੀ ਘਟਨਾ ਤੇ ਸੱਚੀ ਘਟਨਾਵਾਂ ਉਹਨੇ ਆਪ ਹੰਢਾਈਆਂ, ਤਾਂ ਉਹਨੇ ਮੇਰੇ ਨਾਲ ਡਿਸਕਸ ਕੀਤਾ। ਮੇਰਾ ਵੀ ਤੁਹਾਡੇ ਨਾਲ ਡਿਸਕਸ ਕਰਨਾ ਬਣਦਾ ਕਿ ਆਪਾਂ ਆਪਦੀ ਮਾਨਸਿਕਤਾ ਬਦਲ ਲਈਏ, ਹੁਣ ਬਹੁਤ ਕੁਛ ਹੋ ਗਿਆ। ਮੈਂ ਗੱਲ ਕਰ ਰਿਹਾ ਸੀ, ਇੱਕ ਬੰਦਾ ਰਿਟਾਇਰਡ ਬੰਦਾ, ਸਰਕਾਰੀ ਜੋਬ ਤੋਂ ਰਿਟਾਇਰਡ ਹੋਇਆ, 40-50 ਲੱਖ ਰੁਪਈਆ ਉਹਨੂੰ ਰਿਟਾਇਰਮੈਂਟ ਬੈਨੀਫਿਟਸ ਮਿਲੇ ਆ ਅਤੇ ਆਪਦੇ ਜਵਾਕ ਨੂੰ ਉਹੀ 50 ਲੱਖ ਰੁਪਈਆ ਲਾ ਕੇ ਡੌਂਕੀ ਲਾ ਕੇ ਅਮਰੀਕਾ ਭੇਜਣ ਦੀ ਤਿਆਰੀ ਕਰ ਰਿਹਾ। ਕਹਿੰਦਾ ਮੇਰੇ ਨਾਲ ਗੱਲ ਹੋਈ, ਡਿਸਕਸ਼ਨ ਕੀਤੀ, ਮੈਂ ਉਹਨੂੰ ਕਿਹਾ ਵੀ 50 ਲੱਖ ਰੁਪਈਆ ਤੁਸੀਂ ਇਹ ਮੁੰਡੇ 'ਤੇ ਕਿਉਂ ਲਾਉਣੇ ਆ, ਤੁਸੀਂ 25 ਲੱਖ 20-25 ਲੱਖ ਰੁਪਈਆ ਲਾਓ, ਇਹਨੂੰ ਆਈਲੈਟਸ ਕਰਾਓ, ਇੰਗਲੈਂਡ ਭੇਜ ਦਿਓ, ਆਸਟ੍ਰੇਲੀਆ ਭੇਜ ਦਿਓ, ਕਨੇਡਾ ਭੇਜ ਦਿਓ, 25 ਲੱਖ ਤੁਹਾਡਾ ਫਿਰ ਵੀ ਬਚ ਜੂਗਾ ਜੇ ਤੇ ਇਹਨੇ ਬਾਹਰ ਜਾਣਾ ਹੀ ਹੈ, ਜੇ ਇਹ ਬਜੈਦਾ ਵੀ ਮੈਂ ਬਾਹਰ ਜਾਣਾ। ਕਹਿੰਦਾ ਜੀ ਮੁੰਡਾ ਕਹਿੰਦਾ ਮੈਨੂੰ ਤਾਂ ਆਈਲੈਟਸ ਆਉਂਦੀ ਨਹੀਂ, ਅਨਪੜ੍ਹ ਮੁੰਡਾ। ਹੁਣ ਦੇਖੋ ਉਹਦੇ ਪਿਓ ਦੀ ਮਾਨਸਿਕਤਾ ਚੈੱਕ ਕਰੋ ਤੁਸੀਂ ਵੀ ਆਪਦੇ ਅਨਪੜ੍ਹ ਲੜਕੇ ਵਾਸਤੇ ਆਪਦੀ ਸਾਰੀ ਜ਼ਿੰਦਗੀ ਦੀ ਕਮਾਈ ਜਿਹੜੀ 50 ਲੱਖ ਰੁਪਈਆ ਲਾਉਣ ਨੂੰ ਤਿਆਰ ਹੋਇਆ, ਉਹ ਵੀ ਡੌਂਕੀ ਲਾ ਕੇ ਜਾਣਾ ਉਹਨੇ। ਜਿਹੜਾ ਬੰਦਾ ਅਨਪੜ੍ਹ ਹੈ, ਪੜ੍ਹਿਆ ਨਹੀਂ ਲਿਖਿਆ ਨਹੀਂ, ਉਹਨੂੰ ਲੈਂਗੁਏਜ ਦੀ ਨਹੀਂ ਸਮਝ ਆਉਂਦੀ, ਉਹਦੇ 'ਤੇ ਡੌਂਕੀ 'ਤੇ 50 ਲੱਖ ਉਹਦਾ ਪਿਓ ਖਰਚ ਕਰ ਰਿਹਾ। ਦੇਖੋ ਮਾਨਸਿਕਤਾ ਆਪਣੀ ਕਿੱਧਰ ਜਾ ਰਹੀ ਹੈ। ਅਤੇ ਉਹ ਪਿਓ ਮੈਂ ਕਹਿੰਦਾ ਵੀ ਸਮਝਾ ਨਹੀਂ ਸਕਦਾ ਆਪਦੇ ਲੜਕੇ ਨੂੰ ਵੀ ਭਾਈ ਇੱਥੇ 10 ਲੱਖ ਰੁਪਈਆ 15 ਲੱਖ ਰੁਪਈਆ ਲਾ ਕੇ ਕੋਈ ਕਾਰੋਬਾਰ ਕਰ ਲਾ, ਕਿਉਂ ਬਾਹਰ ਦਾ ਤੂੰ ਤੇਰੇ 'ਤੇ ਭੂਤ ਸਵਾਰ ਹੋਇਆ। ਪਰ ਨਹੀਂ, ਆਪਾਂ ਜਵਾਕਾਂ ਦੇ ਪਿੱਛੇ ਲੱਗ ਕੇ ਆਪਦੀ ਸਾਰੀ ਜ਼ਿੰਦਗੀ ਦੀ ਕਮਾਈ ਲਾਉਣ ਨੂੰ ਤਿਆਰ ਆ। ਜਿਵੇਂ ਇਹ ਗੁਰਵਿੰਦਰ ਸਿੰਘ ਵਾਲੇ ਕੇਸ 'ਚ ਹੋਇਆ, ਉਹਦਾ ਫਾਦਰ ਵਿਚਾਰਾ ਬਹੁਤ ਫੁੱਟ ਫੁੱਟ ਕੇ ਰੋ ਰਿਹਾ ਸੀ, ਮੇਰੀ ਸਾਰੀ ਜ਼ਿੰਦਗੀ ਦੀ ਕਮਾਈ ਚਲੀ ਗਈ। ਇਸ ਕਰਕੇ ਜ਼ਰੂਰ ਆਪਾਂ ਨੂੰ ਸੋਚਣ ਦੀ ਲੋੜ ਹੈ, ਇਹ ਗੱਲਾਂ ਨਾ ਬਹੁਤ ਜ਼ਰੂਰੀ ਹੈ। ਜੇ ਆਪਾਂ ਇਹਨਾਂ 'ਤੇ ਸੋਚਾਂਗੇ ਡੀਪਲੀ ਤਾਂ ਆਪਾਂ ਚੰਗੇ ਰਵਾਂਗੇ। ਕਰਜ਼ਾ ਚੱਕ ਕੇ ਅੱਜ ਦੇ ਟਾਈਮ ਜਵਾਕ ਨੂੰ ਬਾਹਰ ਭੇਜਣ ਦਾ ਕੋਈ ਫਾਇਦਾ ਨਹੀਂ, ਉਹਦੇ ਨਾਲੋਂ ਇੱਥੇ ਰੁੱਖੀ ਮਿੱਸੀ ਖਾਧੀ 100 ਗੁਣੇ ਚੰਗੀ ਆ।
ਇੱਕ ਦੁਕਾਨਦਾਰ ਦੀ ਗੱਲ ਕਰ ਰਿਹਾ ਸੀਗਾ, ਵਧੀਆ ਦੁਕਾਨ ਚੱਲਦੀ ਆ ਸੇਠ ਦੀ, ਉਹ ਵੀ ਆਪਦੇ ਜਵਾਕ ਨੂੰ ਸੁਬਾਹ ਸ਼ਾਮ ਇਹੀ ਕਹਿੰਦਾ ਵੀ ਇੱਥੇ ਕੁਛ ਨਹੀਂ ਬਚਦਾ ਗਾ। ਆਪ ਉਸ ਸੇਠ ਨੇ ਉਸੇ ਛੋਟੀ ਜਿਹੀ ਦੁਕਾਨ ਤੋਂ ਵਧੀਆ ਕੋਠੀ ਪਾ ਲਈ, ਵਧੀਆ ਕਾਰ ਹੈ, ਸਾਰੇ ਜਵਾਕਾਂ ਨੂੰ ਪੜ੍ਹਾ ਲਿਆ, ਸਾਰਾ ਕੁਛ ਕਰ ਲਿਆ, ਠੀਕ ਹੈ। ਉਹੀ ਦੁਕਾਨਦਾਰ ਆਪਦੇ ਮੂੰਹੋਂ ਕਹਿ ਰਿਹਾ ਵੀ ਇੱਥੇ ਕਮਾਈ ਹੈ ਨਹੀਂ ਜੀ, ਇੱਥੇ ਕੁਛ ਨਹੀਂ ਬਚਦਾ, ਆਪਾਂ ਤੈਨੂੰ ਬਾਹਰ ਭੇਜਣਾ, ਤੂੰ ਦੁਕਾਨ 'ਤੇ ਨਾ ਬੈਠ। ਆਹ ਤਾਂ ਹਾਲ ਆ ਆਪਣੀ ਮਾਨਸਿਕਤਾ ਦਾ। ਇਸ ਕਰਕੇ ਆਪਾਂ ਨੂੰ ਸਾਰਿਆਂ ਨੂੰ ਇਹੀ ਚਾਹੀਦਾ ਕਿ ਆਪਾਂ ਮਾਨਸਿਕਤਾ ਬਦਲੀਏ। ਬਹੁਤ ਆਪਾਂ ਆਪਦੀ ਨੌਜਵਾਨ ਪੀੜ੍ਹੀ ਦਾ ਨੁਕਸਾਨ ਕਰਾ ਲਿਆ। ਆਪਾਂ ਹੁਣ ਦੇਖਦੇ ਹੀ ਹਾਂ, ਕੋਈ ਇਹ ਵੀ ਨਹੀਂ ਹੈਗਾ ਵੀ ਜਿਹੜਾ ਸੱਚ ਲੋਕਾਂ ਤੋਂ ਛੁਪਿਆ ਹੋਇਆ, ਫਿਰ ਵੀ ਆਪਾਂ ਅੱਖਾਂ ਮੀਚ ਕੇ ਹਜੇ ਵੀ ਨਹੀਂ ਹਟਦੇ ਗੇ। ਹਜੇ ਵੀ ਜਿਹੜੇ ਜਵਾਕ ਆ, ਤੁਸੀਂ ਦਿੱਲੀ ਏਅਰਪੋਰਟ 'ਤੇ ਜਾ ਵੜੋ, ਹਜੇ ਵੀ ਜਵਾਕ ਜਿਹੜੇ ਧੜਾ ਧੜ ਕਨੇਡਾ, ਅਮਰੀਕਾ, ਆਸਟ੍ਰੇਲੀਆ ਵਰਗੇ ਮੁਲਕਾਂ ਨੂੰ ਜਾ ਰਹੇ ਆ। ਪਰ ਆਪਾਂ ਨੂੰ ਸੋਚਣਾ ਚਾਹੀਦਾ, ਆਪਣਾ ਨੂੰ ਆਲਾ ਦੁਆਲਾ ਵੇਖਣਾ ਚਾਹੀਦਾ, ਸੁਸਾਇਟੀ 'ਚ ਕੀ ਹੋ ਰਿਹਾ ਹੈਗਾ, ਆਪਣਾ ਦੇਸ਼ 'ਚ ਕੀ ਹੋ ਰਿਹਾ, ਫੋਰਨ ਦੇ ਵਿੱਚ ਕੀ ਹੋ ਰਿਹਾ, ਸਾਰੀਆਂ ਗੱਲਾਂ 'ਤੇ ਆਪਾਂ ਨੂੰ ਵਿਚਾਰ ਕਰਨਾ ਚਾਹੀਦਾ। ਜੇ ਆਪਾਂ ਵਿਚਾਰ ਨਹੀਂ ਕਰਾਂਗੇ ਤਾਂ ਜਿਵੇਂ ਮੁੰਡੇ ਗੁਰਵਿੰਦਰ ਦੀ ਖਬਰ ਹੈ, ਇੱਦਾਂ ਦੀਆਂ ਖਬਰਾਂ ਆਪਾਂ ਨੂੰ ਸੁਣਨ ਨੂੰ ਮਿਲਦੀਆਂ ਰਹਿਣਗੀਆਂ। ਇਸ ਕਰਕੇ ਸਾਰੇ ਹੀ ਆਪਾਂ ਕਲੈਕਟਿਵਲੀ ਆਪਾਂ ਸਹਿਯੋਗ ਦਈਏ। ਜਿਹੜਾ ਵੀ ਕੋਈ ਜਵਾਕ ਤੁਹਾਡੇ ਆਂਢ ਗੁਆਂਢ ਆਲੇ ਦੁਆਲੇ ਕੋਈ ਜਿੱਦ ਕਰਦਾ, ਉਹਨੂੰ ਆਪਾਂ ਸਮਝਾਈਏ, ਉਹਨੂੰ ਕਾਉਂਸਲਿੰਗ ਕਰੀਏ, ਉਹਨੂੰ ਸਾਰੀਆਂ ਚੀਜ਼ਾਂ ਆਪਾਂ ਦੱਸੀਏ, ਤਾਂ ਮੈਨੂੰ ਨਹੀਂ ਲੱਗਦਾ ਵੀ ਕੋਈ ਨਾ ਕੋਈ ਜਿਹੜਾ ਹੈਗਾ ਕਿਸੇ ਦੀ ਗੱਲ ਉਹਦੇ 'ਤੇ ਜ਼ਰੂਰ ਅਸਰ ਕਰੂਗੀ। ਅਤੇ ਆਓ ਆਪਾਂ ਰਲ ਮਿਲ ਕੇ ਹੰਭਲਾ ਜ਼ਰੂਰ ਮਾਰੀਏ ਕਿ ਜਿਹੜੀ ਜਵਾਨੀ ਆ ਸਾਡੀ ਉਹਨੂੰ ਬਚਾਈਏ। ਜਿਹਨੂੰ ਇੱਕ ਗੱਲ ਹੋਰ ਹੈ, ਅਸੀਂ ਬਹੁਤ ਇੰਪੋਰਟੈਂਟ, ਹੁਣ ਮੈਨੂੰ ਵੀਡੀਓ ਐਂਡ ਕਰਨ ਲੱਗਿਆ ਸੀ, ਮੈਨੂੰ ਯਾਦ ਆ ਗਈ ਦੋ ਗੱਲਾਂ, ਇੱਕ ਵਾਂਟ, ਇੱਕ ਨੀਡ। ਜੇ ਹੁਣ ਆਪਾਂ ਨੂੰ ਨੀਡ ਹੈਗੀ ਹੈ, ਜਾਣਾ ਚਾਹੀਦਾ ਆਪਾਂ ਨੂੰ, ਘਰ ਦਾ ਇੱਕ ਮੈਂਬਰ ਚਲਿਆ ਜਾਵੇ, ਦੋ ਮੈਂਬਰ ਚਲੇ ਜਾਣ, ਰੋਜੀ ਰੋਟੀ ਕਮਾਉਣ ਵਾਸਤੇ, ਪੈਸਾ ਕਮਾਉਣ ਵਾਸਤੇ, ਕੋਈ ਮਾੜੀ ਨਹੀਂ, ਕੋਈ ਮਾੜੀ ਗੱਲ ਨਹੀਂ। ਜੇ ਆਪਣੀ ਵਾਂਟ ਹੈ, ਆਪਾਂ ਚਾਹੁੰਦੇ ਹਾਂ ਵੀ ਬਾਹਰ ਜਾਣਾ ਹੀ ਜਾਣਾ, ਆਪਾਂ ਨੂੰ ਲੋੜ ਨਹੀਂ ਹੈਗੀ ਜਾਣ ਦੀ, ਤਾਂ ਆਪਾਂ ਨੂੰ ਨਹੀਂ ਜਾਣਾ ਚਾਹੀਦਾ। ਇੱਕ ਯੂਟਿਊਬਰ ਹੀ ਹੈਗਾ, ਬੜੀ ਸੋਹਣੀ ਗੱਲ ਕਰ ਰਿਹਾ ਸੀਗਾ, ਉਹਨੇ ਉਦਾਹਰਨ ਵੀ ਦਿੱਤੀ ਵੀ ਆਈਫੋਨ 16 ਐਪਲ ਨੇ ਲਾਂਚ ਕਰਤਾ, ਆਪਾਂ ਸਾਰੇ ਆਈਫੋਨ 16 ਦੇ ਪਿੱਛੇ ਪਏ ਹੋਏ ਹਾਂ। ਉਹਨਾਂ ਨੇ ਸਿਰਫ ਇੱਕ ਬਟਨ ਐਕਸਟਰਾ ਦੇਤਾ ਉੱਪਰ ਕੈਮਰੇ ਵਾਸਤੇ, ਅਤੇ ਆਪਾਂ ਸੋਚਦੇ ਹਾਂ ਵੀ ਮੇਰੇ ਕੋਲ ਤਾਂ 14, ਮੇਰੇ ਕੋਲ ਤਾਂ 15, ਮੇਰੇ ਕੋਲ ਬਟਨ ਹੈ ਨਹੀਂ। ਜੇ ਬਟਨ ਵਾਲਾ ਫੋਨ ਆ ਜੇ ਨਾ, ਫਿਰ ਆ ਗੱਲ। ਅਤੇ ਫਿਰ ਗੱਲ ਉਹਨੇ ਦੱਸੀ ਵੀ ਵਾਂਟ ਅਤੇ ਨੀਡ, ਜੇ ਸਾਨੂੰ ਨੀਡ ਹੈਗੀ ਆ ਤਾਂ ਤੁਸੀਂ ਲੈ ਲਓ, ਅਤੇ ਜੇ ਅਸੀਂ ਚਾਹੁੰਦੇ ਹਾਂ ਵੀ ਮੇਰੇ ਕੋਲ ਆਹ ਹੈ ਨਹੀਂ ਜੀ, ਉਹ ਮਿਲ ਜੇ, ਤਾਂ ਆਪਾਂ ਨੂੰ ਇਸ ਚੀਜ਼ ਨੂੰ ਇਗਨੋਰ ਕਰਨਾ ਚਾਹੀਦਾ। ਇਸ ਕਰਕੇ ਜਿੰਨੇ ਕੁ ਆਪਾਂ ਪੰਜਾਬ ਦੇ ਵਿੱਚ ਆਪਣੇ ਕੋਲੇ ਸਾਧਨ ਹੈਗੇ ਆ, ਜਿਵੇਂ ਵੀ ਆਪਣੀ ਪਰਮਾਤਮਾ ਰੋਜੀ ਰੋਟੀ ਚਲਾਈ ਜਾਂਦਾ ਹੈਗਾ, ਭਾਵੇਂ ਕੋਈ ਰੁੱਖੀ ਖਾਂਦਾ, ਭਾਵੇਂ ਦੀ ਕੋਈ ਚੰਗੇ ਪਕਵਾਨ ਬਣਾ ਕੇ ਖਾਂਦਾ। ਆਪਾਂ ਨੂੰ ਉਹਦੇ 'ਚ ਸਬਰ ਕਰਨਾ ਚਾਹੀਦਾ, ਉਹਦੇ ਤੋਂ ਜ਼ਰੂਰ ਕੁਝ ਸਿੱਖਣਾ ਚਾਹੀਦਾ, ਨਾ ਕਿ ਆਪਾਂ ਆਪਦੀ ਜ਼ਿੰਦਗੀ ਦਾ ਰਿਸਕ ਲਈਏ, ਆਪਣੇ ਜਵਾਕਾਂ ਦੀ ਜ਼ਿੰਦਗੀ ਦਾ ਰਿਸਕ ਲਈਏ। ਉਮੀਦ ਕਰਦਾ ਕਿ ਆਪਾਂ ਜ਼ਰੂਰ ਇਸ ਵਿਸ਼ੇ 'ਤੇ ਸੋਚਾਂਗੇ, ਇਹਦੇ 'ਤੇ ਜ਼ਰੂਰ ਆਪਾਂ ਅਮਲ ਕਰਾਂਗੇ। ਸਤਿ ਸ਼੍ਰੀ ਅਕਾਲ।